ਗੁਰਦੁਆਰੇ ਦੇ ਮੈਂਬਰ ਨੂੰ ਕਹਿ ਕੇ ਆਇਆ ਸੀਗਾ, ਪਰ ਉਸ ਤੋਂ ਬਾਅਦ ਮੈਨੂੰ ਉੱਥੋਂ ਸੇਵਾ ਮੁਕਤ ਕਰ ਦਿੱਤਾ ਗਿਆ, ਉਸ ਕੰਮ ਤੋਂ ਵੀ ਹਟਾ ਦਿੱਤਾ ਗਿਆ। ਮੈਂ ਨਹੀਂ ਕਹਿੰਦਾ ਉਹ ਗਲਤ ਹੋਣਗੇ, ਹਾਂ ਤੁਹਾਡੀ ਜ਼ਿੰਮੇਵਾਰੀ ਆ, ਜੇ ਦੱਸ ਦਿੱਤਾ ਸੀ ਤੇ ਉਹਨਾਂ ਨੂੰ ਵੀ ਕਰ ਲੈਣਾ ਚਾਹੀਦਾ ਸੀ, ਪਰ ਹਾਲਾਤ ਵੇਖ ਕੇ ਮਤਲਬ ਜੋ ਸਾਡੇ ਮਨ ਦੇ ਵਿੱਚ ਆਇਆ ਵੀ ਅੱਜ ਰੱਖੜੀ ਦੇ ਤਿਉਹਾਰ ਤੇ ਇਹ ਕੀਤਾ ਜਾਵੇ। ਔਰ ਇਹਨਾਂ ਦੱਸਿਆ ਕਿ ਖੁੱਲੇ ਪਾਠ ਹੁਣ ਮੈਂ ਮਹੀਨੇ ਦੇ ਪੰਜ ਚਾਰ ਕਰਦਾ, ਜਿਹਦੇ ਵਿੱਚ ਬਾਰਾਂ ਸੌ ਰੁਪਈਆ ਪਾਠ ਦਾ ਮਿਲਦਾ ਔਰ ਮੇਰਾ ਖਿਆਲ ਹੈ ਚਾਰ ਤੋਂ ਪੰਜ ਹਜ਼ਾਰ ਰੁਪਈਆ ਜਿਹੜਾ ਬਣਦਾ। ਔਰ ਸੁਪਨਾ ਸੀਗਾ ਸਾਡੀ ਬੇਟੀ ਦਾ ਵੀ ਆਈਲੈਟਸ ਕਰ ਲਵੇ, ਔਰ ਕਹਿੰਦੇ ਮਾੜੇ ਦੇ ਮਾੜੇ ਭਾਗ, ਜਿੱਦਾਂ ਇਹਨਾਂ ਦੱਸਿਆ ਵੀ ਸਪਾਊਸ ਵੀਜ਼ੇ ਹੀ ਬੰਦ ਹੋ ਗਏ। ਇਹਨਾਂ ਨੂੰ ਇਹ ਸੀਗਾ ਕਿ ਚੰਗਾ ਘਰ ਮਿਲ ਜੂਗਾ ਤੇ ਬੇਟੀ ਬਾਹਰ ਚਲੇ ਜਾਊਗੀ। ਔਰ ਇੱਥੇ ਇਹਨਾਂ ਖਾਲਸਾ ਕਾਲਜ ਦੇ ਵਿੱਚ ਐਡਮਿਸ਼ਨ ਉਹਦੀ ਕਰਾਈ ਹੈ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ, ਕਿ ਦਸ ਵੀਹ ਹਜ਼ਾਰ ਪੰਜਾਹ ਹਜ਼ਾਰ ਦੀ ਮਦਦ ਕਰਨਗੇ। ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਨ ਲੱਗਾ ਕਿ ਯਾਰ ਜਿਹੜੇ ਲੋਕ ਸਾਨੂੰ ਗੁਰੂ ਨਾਲ ਜੋੜਦੇ ਨੇ, ਇਕੱਲੇ ਪਾਠੀ ਨਹੀਂ, ਮੈਂ ਹੁਣੇ ਸੁਭਾਸ਼ ਜੀ ਨਾਲ ਗੱਲ ਕਰਦਾ ਸੀ, ਪੰਡਤ ਵੀ ਜਿਹੜੇ ਮਹੱਲਿਆਂ ਦੇ ਵਿੱਚ ਪੰਡਤ ਨੇ, ਤੁਸੀਂ ਇਹ ਸੋਚੋ ਉਹਨਾਂ ਦੇ ਹਾਲਾਤ ਕੀ ਨੇ, ਉਹਨਾਂ ਦੇ ਉੱਤੇ ਬਣਿਆ ਕੀ ਹੈ, ਉਹ ਕਿਸ ਤਰੀਕੇ ਆਪਣਾ ਗੁਜ਼ਾਰਾ ਕਰਦੇ ਨੇ ਯਾਰ, ਤੁਹਾਡੇ ਲਈ ਅਰਦਾਸਾਂ ਕਰਦੇ ਨੇ ਤੇ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਹੈਗਾ ਯਾਰ। ਹਰਮੰਦਰ ਸਾਹਿਬ ਦੇ ਵਿੱਚ ਵੀ ਮੇਰਾ ਕਿਸੇ ਨਾਲ ਗਿਲਾ ਨਹੀਂ, ਧਾਮੀ ਸਾਹਿਬ ਮੇਰੀਆਂ ਗੱਲਾਂ ਦਾ ਜਾਂ ਸੁਖਬੀਰ ਬਾਦਲ ਜੀ ਗੁੱਸਾ ਨਾ ਕਰਿਓ, ਪਰ ਆਪਾਂ ਹਾਲਾਤ ਸੁਧਾਰਨ ਵਾਲੇ ਪਾਸੇ ਤੇ ਤੁਰੀਏ। ਦਰਬਾਰ ਸਾਹਿਬ ਦੇ ਵਿੱਚ ਲਾਈਨਮੈਨ ਲੱਗਾ ਹੋਵੇ ਉਹਦੀ ਪੱਕੀ ਤਨਖਾਹ ਹੈ, ਸੁਪਰਵਾਈਜ਼ਰ ਲੱਗਾ ਹੋਵੇ ਉਹਦੀ ਪੱਕੀ ਤਨਖਾਹ ਹੈ, ਸੇਵਾਦਾਰ ਲੱਗਾ ਹੋਵੇ ਉਹਦੀ ਪੱਕੀ ਤਨਖਾਹ ਹੈ, ਪਰ ਜੇ ਕੋਈ ਪਾਠੀ ਨੇ ਨਾ ਤੇ ਉਹਨਾਂ ਨੂੰ ਗਿਆਰਾਂ ਸੌ ਕੇ ਕਿੰਨੇ ਪੈਸੇ, ਮੈਂ ਪੈਸੇ ਦੀ ਕੋਈ ਗਲਤਫਹਿਮੀ ਹੋ ਸਕਦੀ ਪਰ ਹੈ ਇੰਨੇ ਕੀ ਨੇ, ਗਿਆਰਾਂ ਸੌ ਬਾਰਾਂ ਸੌ ਰੁਪਈਆ ਇੱਕ ਪਾਠ ਦਾ ਮਿਲਦਾ, ਤੇ ਜੇ ਮਹੀਨੇ ਦੇ ਦਸ ਕਰ ਲੈਂਦੇ ਨੇ ਤੇ ਬਾਰਾਂ ਤੇਰਾਂ ਹਜ਼ਾਰ ਰੁਪਈਆ ਮਿਲਦਾ। ਇਹ ਉਹ ਲੋਕ ਨੇ। ਇੱਕ ਗ੍ਰੰਥੀ ਸਿੰਘ ਦੀ ਜਿਹੜੀ ਉਹ ਤਨਖਾਹ ਨਹੀਂ ਹੈਗੀ, ਇੱਕ ਸਫਾਈ ਸੇਵਕ ਦੀ ਵੀ ਤਨਖਾਹ ਹੁੰਦੀ ਹੈ। ਔਰ ਮਹੱਲਿਆਂ ਦੇ ਵਿੱਚ ਹਰਮੰਦਰ ਸਾਹਿਬ ਨੂੰ ਛੱਡ ਦਿਓ, ਉੱਥੇ ਬਹੁਤ ਸ਼ਰਧਾ ਤੇ ਬਹੁਤ ਦੁਨੀਆ ਸੇਵਾ ਕਰਨ ਵਾਲੀ ਹੈ। ਜਿਹੜੇ ਮਹੱਲਿਆਂ 'ਚ ਗੁਰਦੁਆਰੇ ਨੇ, ਮਹੱਲਿਆਂ 'ਚ ਮੰਦਰ ਨੇ, ਕਦੀ ਉਹਨਾਂ ਦੇ ਹਾਲਾਤ ਸੋਚੇ ਨੇ ਤੁਸੀਂ? ਇੱਕੋ ਹੀ ਗ੍ਰੰਥੀ ਸਿੰਘ ਹੁੰਦਾ ਉੱਥੇ, ਉਹੀ ਸਫਾਈ ਕਰਦਾ ਜੀ, ਉਹੀ ਸੁੱਖ ਆਸਣ ਕਰਦਾ, ਉਹੀ ਜਿਹੜਾ ਪ੍ਰਕਾਸ਼ ਕਰਦਾ ਗੁਰੂ ਮਹਾਰਾਜ ਦਾ। ਮਤਲਬ ਚਾਰ ਬੰਦੇ ਜਿਹੜੇ ਕਮੇਟੀ ਦੇ ਪ੍ਰਧਾਨ ਹੁੰਦੇ, ਉਹ ਵੀ ਮੈਂ ਇਕੱਲੇ ਇੱਕ ਨੂੰ ਨਹੀਂ ਕਹਿ ਰਿਹਾ, ਕਿਤੇ ਵੀ ਨਹੀਂ ਆਉਂਦੇ। ਇੱਕ ਗ੍ਰੰਥੀ ਸਿੰਘ ਦੀ ਡਿਊਟੀ ਲੱਗੀ ਹੈ, ਉਹੀ ਸਾਰਾ ਕੁਝ ਕਰੂਗਾ। ਇਹ ਸਾਡੀ ਸ਼ਰਧਾ ਹੈ ਯਾਰ, ਸਾਡੇ ਲੋਕਾਂ ਦੀਆਂ ਅਰਦਾਸਾਂ ਦਾ ਹੀ ਦਿੱਤਾ ਯਾਰ, ਇਹਨਾਂ ਦੀ ਬਦੌਲਤ ਹੀ ਆ। ਆਹ ਸੋਚ ਬਣ ਗਈ ਯਾਰ ਲੋਕਾਂ ਦੀ ਵੀ ਇਹ ਸਭ ਤੋਂ ਮਾੜੇ ਲੋਕ ਨੇ ਯਾਰ, ਇਹਨਾਂ ਨੂੰ ਆਪਾਂ ਰੱਖਣਾ ਹੀ ਇਹਨਾਂ ਹਾਲਾਤਾਂ ਦੇ ਵਿੱਚ ਆ। ਹਾਲਾਤ ਪਿੰਡਾਂ ਤੇ ਮਹੱਲਿਆਂ 'ਚ ਪਤਾ ਕੀ ਬਣ ਗਏ ਆ? ਆ ਹੁਣੇ ਉਹ ਦੱਸਦਾ ਸੀਗਾ ਮੁੰਡਾ ਸਾਡੇ ਕੋਲ ਖਲੋਤਾ ਹੈ ਸੰਦੀਪ, ਕਿ ਲੋਕ ਜਿਹੜੇ ਪਾਠੀ ਸਿੰਘ ਨੇ ਜਦੋਂ ਉਹਨੂੰ ਕਹੋ ਨਾ ਪਾਠ ਕਰਨਾ ਸਾਡੇ ਘਰੇ, ਤੇ ਉਹ ਕਹਿੰਦੇ ਯਾਰ ਗੁਰੂ ਗੁਰੂ ਮਹਾਰਾਜ ਦਾ ਸਰੂਪ ਗੁਰਦੁਆਰੇ 'ਚ ਉਹਨਾਂ ਲੈ ਕੇ ਆਇਓ, ਕਿਸੇ ਦੇ ਘਰ 'ਚ ਜੇ ਪਰਸਨਲ ਪਿਆ ਜਿੱਥੇ ਉਹ ਮਤਲਬ ਉਹਨਾਂ ਰੱਖਿਆ ਮਹਾਰਾਜ ਦਾ ਸਰੂਪ ਤੇ ਉੱਥੋਂ ਲੈ ਕੇ ਆਓ। ਕਾਰਨ ਕੀ ਹੈ ਕਿ ਉਹਦੇ ਪੈਸੇ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਚਲੇ ਜਾਣੇ ਨੇ ਸਾਰੇ, ਤੇ ਅਸੀਂ ਫਿਰ ਭੁੱਖੇ ਦੇ ਭੁੱਖੇ ਮਰਨਾ। ਆਹ ਹਾਲਾਤ ਯਾਰ ਜਿਹੜੇ ਬਣ ਗਏ ਨੇ ਲੋਕਾਂ ਦੇ, ਇਹ ਇਹ ਕਦੋਂ ਇਹਨਾਂ ਲੋਕਾਂ ਦੇ ਹਾਲਾਤ ਆਪਾਂ ਸੁਧਾਰਾਂਗੇ, ਕਦੋਂ ਇਹਨਾਂ ਲੋਕਾਂ ਦੇ ਉੱਤੇ ਧਿਆਨ ਦੇਵਾਂਗੇ? ਸੇਵਾਦਾਰਾਂ ਦੀ ਤਨਖਾਹ ਪਾਠੀਆਂ ਨਾਲੋਂ ਜ਼ਿਆਦਾ ਹੈ, ਤੇ ਸਭ ਤੋਂ ਛੋਟੇ ਤੇ ਸਭ ਤੋਂ ਕੰਮ ਜਿਹੜਾ ਸਭ ਤੋਂ ਘੱਟ ਤਨਖਾਹ ਜਾਂ ਸਭ ਤੋਂ ਘੱਟ ਖਰਚੇ ਦੇ ਉੱਤੇ ਗੁਜ਼ਾਰਾ ਕਰਦਾ ਤੇ ਉਹ ਪਾਠੀ ਕਰਦਾ। ਉਹਦੇ ਬੱਚਿਆਂ ਦੇ ਅੱਜ ਤੁਸੀਂ ਹਾਲਾਤ ਵੇਖੋ, ਸਪੈਸ਼ਲ ਉਹ ਸਾਨੂੰ, ਉਹ ਮੈਨੂੰ ਕੀ ਕਹਿੰਦਾ, ਮੈਂ ਮੋਟਰਸਾਈਕਲ ਦੇ ਉੱਤੇ ਆ ਜਾਂਦਾ। ਤਿੰਨ ਜਣੇ ਯਾਰ, ਉਹਦਾ ਆਪ, ਉਹਦੀ ਵਾਈਫ ਤੇ ਉਹਦਾ ਬੱਚਾ ਮੋਟਰਸਾਈਕਲ ਤੇ, ਉਹ ਫਿਰੋਜ਼ਪੁਰ ਤੋਂ ਸਵਾ ਸੌ ਕਿਲੋਮੀਟਰ ਤੋਂ ਆਉਣਾ ਸੀ। ਮੈਂ ਇਹਨਾਂ ਨੂੰ ਕਿਹਾ ਤੁਸੀਂ ਗੱਡੀ ਕਰਕੇ ਆਓ, ਅਸੀਂ ਗੱਡੀ ਦਾ ਵੀ ਖਰਚਾ ਦਿੰਨੇ ਔਰ ਇਹ ਉਹ ਮਤਲਬ ਗੁਰੂ ਦਾ ਸਿੱਖ ਹੁੰਦਾ ਯਾਰ, ਗੱਡੀ ਸਾਡੇ ਗਵਾਂਢ ਹੈਗੀ। ਆਹ ਹਾਲਾਤ ਨੇ, ਮਤਲਬ ਜਿਨ੍ਹਾਂ ਚੀਜ਼ਾਂ ਨੇ ਸਾਡੇ ਬੱਚਿਆਂ ਨੂੰ ਬਚਾਉਣਾ ਧਰਮ ਨੇ, ਬਾਣੀ ਨੇ, ਉਹ ਭੁੱਖੇ ਮਰਦੇ ਨੇ। ਤੇ ਜਿੰਨਾ ਸਿਰਫ ਗਾਉਣਾ, ਮੈਂ ਗਾਉਣ ਵਜਾਉਣ ਵਾਲੇ, ਉਹ ਸਾਡਾ ਉਹਨਾਂ ਕੋਲ ਫਨ ਹੈ, ਉਹ ਫਨਕਾਰ ਨੇ ਸਾਡੇ, ਪਰ ਜਿਨ੍ਹਾਂ ਨੂੰ ਸਾਂਭਣ ਦੀ ਲੋੜ ਹੈ ਇਹਨਾਂ ਨੂੰ ਵੀ ਸਾਂਭ ਲਈਏ। ਮੈਂ ਅੱਜ ਦਾ ਨਹੀਂ, ਮੈਂ ਪਿਛਲੇ ਸਾਲ ਦਾ ਇੱਕ ਪ੍ਰਣ ਕੀਤਾ ਹੋਇਆ ਆਪਣੀ ਜ਼ਿੰਦਗੀ ਦੇ ਵਿੱਚ, ਮੈਂ ਕਿਸੇ ਵੀ ਧਾਰਮਿਕ ਪ੍ਰੋਗਰਾਮ ਤੇ ਜਾਵਾਂ, ਚਾਹੇ ਅੱਗੇ ਪੰਡਤ ਬੈਠਾ, ਚਾਹੇ ਅੱਗੇ ਪਾਠੀ ਸਿੰਘ ਆ, ਚਾਹੇ ਅੱਗੇ ਕੋਈ ਕੀਰਤਨ ਕਰ ਰਿਹਾ। ਬਹੁਤ ਸਾਰੇ ਕੀਰਤਨ ਸਿੰਘ ਸੌਖੇ ਵੀ ਨੇ, ਪਰ ਬਲਕ ਦੇ ਵਿੱਚ ਜਿਹੜੇ ਉਹ ਭੁੱਖੇ ਮਰਦੇ ਨੇ। ਮੈਂ ਜ਼ਿੰਦਗੀ 'ਚ ਇੱਕ ਅਸੂਲ ਬਣਾ ਲਿਆ ਸੀਗਾ ਕਿ ਜਿਸ ਦਿਨ ਮੈਂ ਕਿਤੇ ਜਾਊਂਗਾ ਖੁਸ਼ੀ ਗਮੀ ਦੇ ਪ੍ਰੋਗਰਾਮ ਦੇ ਉੱਤੇ, ਮੇਰੀ ਜੇਬ 'ਚ ਜਿੰਨੇ ਪੈਸੇ ਹੋਣਗੇ ਮੈਂ ਉਹਦਾ ਦਸਵੰਧ ਕੱਢ ਕੇ ਉਸੇ ਵੇਲੇ, ਮਤਲਬ ਉਸ ਦਿਨ ਵੀ ਮੈਂ ਹਜ਼ਾਰ ਰੁਪਈਆ ਕੱਢਿਆ ਸੀ, ਦਸ ਹਜ਼ਾਰ ਰੁਪਈਆ ਸੀਗਾ ਮੇਰੀ ਜੇਬ 'ਚ, ਉਸੇ ਵੇਲੇ ਮੈਂ ਉਹਦਾ ਦਸਵੰਧ ਕੱਢ ਕੇ ਪਾਠੀ ਤੇ ਕੀਰਤਨ ਸਿੰਘ ਨੂੰ ਜਿਹੜਾ ਉੱਥੇ ਦਊਂਗਾ। ਸੋ ਇਹਨਾਂ ਲੋਕਾਂ ਦਾ ਤੁਹਾਡਾ ਕੁਝ ਨਹੀਂ ਜਾਣਾ ਜੇ ਤੁਸੀਂ ਦਸ ਹਜ਼ਾਰ 'ਚੋਂ ਇਹਨਾਂ ਨੂੰ ਹਜ਼ਾਰ ਰੁਪਈਆ ਵੀ ਦਿੰਦੇ ਹੋ। ਇਹ ਚੀਜ਼ਾਂ ਹੀ ਸਿੱਖ ਲਓ ਯਾਰ, ਮਿਸ਼ਨਰੀਆਂ ਤੋਂ ਸਿੱਖ ਲਓ ਕਿੰਨਾ ਉਹਨਾਂ ਦਾ ਧਰਮ ਵੱਧ ਫੁੱਲ ਰਿਹਾ। ਕੋਈ ਗਲਤੀ ਥੋੜੀ ਆ, ਮੈਂ ਤੇ ਸਲਾਹੁੰਦਾ ਯਾਰ ਉਹਨਾਂ ਨੂੰ। ਕਹਿੰਦੇ ਉਹ ਤਰਲੇ ਕੱਢਦੇ, ਸਾਡੇ ਕੋਲ ਆ ਜਾਓ, ਅਸੀਂ ਤੁਹਾਡੇ ਬੱਚੇ ਹੀ ਪੜ੍ਹਾ ਦਿਆਂਗੇ। ਮਤਲਬ ਜੇ ਉਹ ਲੋਕਾਂ ਨੂੰ ਕੋਈ ਦਿੰਦੇ ਤਾਂ ਧਰਮ ਤਾਂ ਹੀ ਤਬਦੀਲ ਹੁੰਦਾ। ਜੇ ਮੇਰੀਆਂ ਲੋੜਾਂ ਹੀ ਨਹੀਂ ਪੂਰੀਆਂ ਹੋਣਗੀਆਂ, ਮੇਰੇ ਬੱਚੇ ਹੀ ਭੁੱਖੇ ਮਰਦੇ ਹੋਣਗੇ, ਤੇ ਮੈਨੂੰ ਜਿਹੜਾ ਆਸਰਾ ਦਊਗਾ ਮੈਂ ਜਾਣਾ ਹੀ ਆ ਨਾ ਯਾਰ। ਮਤਲਬ ਉਹਨਾਂ ਤੋਂ ਹੀ ਸਿੱਖ ਲਓ ਕੁਝ। ਸੋ ਮੈਂ ਇਹਦੇ ਵਿੱਚ ਅੱਜ ਰੱਖੜੀ ਦਾ ਤਿਉਹਾਰ ਹੈ, ਕੋਈ ਮਾੜਾ ਚੰਗਾ ਨਹੀਂ ਬੋਲਣਾ। ਮੇਰੀ ਬੇਨਤੀ ਹੈ ਸਾਰਿਆਂ ਨੂੰ, ਜਿੰਨੇ ਧਾਰਮਿਕ ਆਗੂ ਨੇ ਸਾਡੇ, ਸਾਰ ਹਰਜਿੰਦਰ ਸਿੰਘ ਧਾਮੀ, ਮੈਂ ਗਿਣਦਾ ਕਿ ਬਹੁਤ ਇਮਾਨਦਾਰ ਬੰਦੇ ਨੇ। ਮੈਂ ਅੱਜ ਤੱਕ ਇੰਨੇ ਸਾਲ ਉਹਨਾਂ ਨੂੰ ਹੋ ਗਏ, ਕੋਈ ਕਰਪਸ਼ਨ ਦਾ ਦੋਸ਼ ਉਹਨਾਂ ਦੇ ਉੱਤੇ ਸੁਣਿਆ ਨਹੀਂ, ਮਾੜਾ ਕੰਮ ਕੋਈ ਉਹਨਾਂ ਦਾ ਸੁਣਿਆ ਨਹੀਂ। ਹਾਂ, ਵਿਚਾਰਕ ਮਤਭੇਦ ਲੱਖ ਚੱਲਦੇ ਰਹਿੰਦੇ ਨੇ। ਮੈਂ ਉਹਨਾਂ ਨੂੰ ਅਪੀਲ ਕਰਦਾ, ਸਾਰ ਸੁਖਬੀਰ ਸਿੰਘ ਬਾਦਲ ਨੂੰ ਅਪੀਲ ਕਰਦਾ, ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਵਾਚਦੇ ਰਹਿੰਦੇ ਨੇ ਕੌਮ ਨੂੰ, ਮੈਂ ਉਹਨਾਂ ਨੂੰ ਅਪੀਲ ਕਰਦਾ, ਸਾਡੇ ਸੀਕੇਡੀ ਦੇ ਪ੍ਰਧਾਨ ਨੇ ਇੰਦਰਬੀਰ ਸਿੰਘ ਨਿੱਝਰ ਜਿਹੜੇ ਚੀਫ ਖਾਲਸਾ ਦੀਵਾਨ ਦੇ ਐਜੂਕੇਸ਼ਨ ਸੰਸਥਾਵਾਂ ਦੇ, ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦਾ ਕਿ ਕਮ ਸੇ ਕਮ ਪਾਠੀ ਸਿੰਘਾਂ ਦਾ, ਪੰਡਤਾਂ ਦੇ ਬੱਚਿਆਂ ਦਾ ਖਿਆਲ ਹੀ ਰੱਖਿਆ ਜਾਵੇ, ਉਹਨਾਂ ਦੀ ਐਜੂਕੇਸ਼ਨ ਹੀ ਫ੍ਰੀ ਕੀਤੀ ਜਾਵੇ, ਨਹੀਂ ਤੇ ਕਮ ਸੇ ਕਮ ਪੰਜਾਹ ਪਰਸੈਂਟ ਹੀ ਇਹਨਾਂ ਨੂੰ ਕੋਈ ਫੀਸ ਹੀ ਘੱਟ ਕੀਤੀ ਜਾਵੇ। ਪ੍ਰੀਤ ਇਹਨਾਂ ਦੀ ਬੇਟੀ ਹੈ, ਉਹਦਾ ਅਕਾਊਂਟ ਉਹਦੇ ਨਾਂ ਦੇ ਉੱਤੇ ਖੁੱਲਿਆ ਆ, ਉਹ ਵੀ ਪੂਰਾ ਤੁਹਾਨੂੰ ਅਕਾਊਂਟ ਡਿਟੇਲ ਜਿਹੜੀ ਪਾ ਦਿੱਤੀ ਜਾਊਗੀ। ਡੇਢ ਲੱਖ ਰੁਪਈਆ ਅਸੀਂ ਦੇ ਦਿੱਤਾ ਔਰ ਤੁਹਾਡੇ ਥੋੜੇ ਥੋੜੇ ਬੂੰਦ ਬੂੰਦ ਦੇਣ ਦੇ ਨਾਲ ਇਹਨਾਂ ਦਾ ਜਿਹੜਾ ਸਾਗਰ ਭਰ ਜਾਣਾ। ਔਰ ਬੜੀ ਦੂਰੋਂ ਇਹ ਚੱਲ ਕੇ ਆਏ ਨੇ ਤੇ ਦਿਮਾਗ 'ਚ ਤੇ ਇਹਨਾਂ ਦੇ ਪਤਾ ਨਹੀਂ ਵੀ ਇਹਨਾਂ ਕੀ ਕਿੰਨੀ ਕੁ ਸਾਡੀ ਦਸ ਵੀਹ ਤੀਹ ਹਜ਼ਾਰ ਦੀ ਮਦਦ ਕਰਨੀ, ਪਰ ਜੋ ਸਾਡੇ ਕੋਲ ਬਣਿਆ ਅਸੀਂ ਤਿੰਨਾਂ ਨੇ ਇਹਨਾਂ ਨੂੰ ਅੱਜ ਇੱਥੇ ਦੇ ਦਿੱਤਾ। ਔਰ ਬੇਟੀ ਇਹਨਾਂ ਦੀ, ਮੈਂ ਇੱਕ ਵਾਅਦਾ ਕੀਤਾ ਕਿ ਤੁਹਾਡੇ ਅਕਾਊਂਟ 'ਚ ਚਵਾਨੀ ਵੀ ਨਾ ਆਵੇ, ਬੇਟੀ ਤੁਹਾਡੀ ਪੜ੍ਹਾਈ ਤੋਂ ਨਹੀਂ ਰਹਿਣ ਦਿੰਦੇ, ਅੱਵਲ ਤੇ ਆ ਜਾਣਗੇ। ਦੁਨੀਆ ਇੰਨੀ ਮਤਲਬ ਦਿਆਲੂ ਹੈ ਕਿ ਤੁਹਾਡਾ ਘਰ ਭਰ ਦੇਣਗੇ।